ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Kisan Tractorz ਦੇ YouTube channel ਤੇ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਆਪਾਂ ਹਰ ਹਫਤੇ ਤੁਹਾਡੇ ਲਈ ਕੋਈ ਨਾ ਕੋਈ second hand tractor sale ਵਾਸਤੇ ਲੈ ਕੇ ਆਉਣੇ ਆ। ਆਪਣੀ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਬਹੁਤ ਹੀ ਵਾਜਬ ਰੇਟ ਤੇ ਤੁਹਾਡੇ ਲਈ ਟਰੈਕਟਰ ਲੈ ਕੇ ਆਈਏ, ਜਿਸ ਨਾਲ ਕਿਸਾਨ ਉੱਚੇ ਮਾਡਲ ਦਾ ਤੇ ਘੱਟ ਰੇਟ ਵਿੱਚ ਇੱਕ ਚੰਗਾ ਐਕਸਪੀਰੀਅੰਸ ਲੈ ਸਕਣ। ਪਿਛਲੀ ਵਾਰ ਜਿਵੇਂ ਤੁਸੀਂ ਫਾਰਮ ਟਰੈਕ ਸੱਠ ਪਚਵੰਜਾ ਦੇਖਿਆ, ਉੱਨੀ ਮਾਡਲ ਸੀ, ਆਪਾਂ ਤੁਹਾਨੂੰ ਬਹੁਤ ਹੀ ਵਾਜਬ ਰੇਟ ਦਿੱਤਾ ਉਹਦਾ। ਤੇ ਅੱਜ ਆਪਾਂ ਉਸੇ ਤਰ੍ਹਾਂ ਇੱਕ ਟਰੈਕਟਰ ਹੋਰ ਲੈ ਕੇ ਆਏ ਹਾਂ। ਟਰੈਕਟਰ ਕਿਹੜਾ ਜੀ? ਤੁਸੀਂ ਪਿੱਛੇ ਫਰੇਮ 'ਚ ਦੇਖ ਸਕਦੇ ਹੋ, new holland ਪਚਵੰਜਾ ਸੌ। ਇਹਦੇ ਬਾਰੇ ਅੱਜ ਆਪਾਂ ਪੂਰੀ ਡਿਟੇਲ 'ਚ ਕਰਾਂਗੇ ਗੱਲਬਾਤ, ਤੇ ਤੁਸੀਂ ਚੈਨਲ ਨਾਲ ਜੁੜੇ ਰਹੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਚੱਲਦੀ ਨੂੰ ਜ਼ਰੂਰ ਕਰ ਦਿਓ। ਤੇ ਹੁਣ ਆਪਾਂ ਤੁਹਾਨੂੰ ਇਹਦੇ ਬਾਰੇ ਦਿੰਨੇ ਆ ਪੂਰੀ ਡਿਟੇਲ, ਕਰਦੇ ਹਾਂ ਟਰੈਕਟਰ ਬਾਰੇ ਗੱਲਬਾਤ ਸ਼ੁਰੂ। ਉਸ ਤੋਂ ਪਹਿਲਾਂ ਤੁਸੀਂ ਟਰੈਕਟਰ ਦੀਆਂ ਕੁਝ ਝਲਕੀਆਂ ਦੇਖ ਲਓ, ਹਾਈਲਾਈਟਸ ਦੇਖ ਲਓ, ਜਿਸ ਨਾਲ ਤੁਹਾਨੂੰ ਟਰੈਕਟਰ ਦੀ ਕੰਡੀਸ਼ਨ ਦਾ ਆਈਡੀਆ ਹੋ ਜਾਊਗਾ। ਤੇ ਪਹਿਲਾਂ ਮੈਂ ਤੁਹਾਨੂੰ ਟਰੈਕਟਰ ਦੀਆਂ ਪੂਰੀਆਂ ਸਪੈਸੀਫਿਕੇਸ਼ਨ ਦੱਸਾਂਗਾ, ਉਸ ਤੋਂ ਬਾਅਦ ਆਪਾਂ ਇਸ ਦੇ ਰੇਟ ਦੇ ਮਾਡਲ ਦਾ ਤੇ ਸਾਰੀ ਡਿਟੇਲ 'ਚ ਗੱਲ ਕਰਾਂਗੇ ਵੀ ਆਪਾਂ ਤੁਹਾਨੂੰ ਕਿੰਨੇ ਦਾ ਦੇਣਾ। ਜੁੜੇ ਰਹੋ ਵੀਡੀਓ ਦੇ ਨਾਲ। ਹਾਂਜੀ ਕਿਸਾਨ ਵੀਰੋ, ਤੁਸੀਂ ਝਲਕੀਆਂ ਪਹਿਲਾਂ ਦੇਖ ਹੀ ਲਈਆਂ। ਅੱਜ ਆਪਾਂ ਤੁਹਾਡੇ ਲਈ new holland ਪਚਵੰਜਾ ਸੌ ਲੈ ਕੇ ਆਏ ਹਾਂ ਤੇ ਇਹਦੇ ਬਾਰੇ ਹੀ ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਆਪਾਂ ਇਹਦੇ ਸਪੈਸੀਫਿਕੇਸ਼ਨਾਂ ਦੀ ਗੱਲਬਾਤ ਕਰਦੇ ਹਾਂ। ਕੰਡੀਸ਼ਨ ਤੁਸੀਂ ਝਲਕੀਆਂ ਵਿੱਚ ਚੈੱਕ ਕਰ ਹੀ ਲਈ ਆ, ਕੰਡੀਸ਼ਨ ਪੂਰੀ ਵਧੀਆ ਟਰੈਕਟਰ ਦੀ। ਆਪਾਂ ਸਭ ਤੋਂ ਪਹਿਲਾਂ ਸਟਾਰਟ ਕਰਦੇ ਹਾਂ ਇਸ ਦੇ ਫਰੰਟ ਤੋਂ। ਪਹਿਲਾਂ ਤੁਸੀਂ ਫਰੰਟ ਲੁੱਕ ਚੈੱਕ ਕਰ ਸਕਦੇ ਹੋ। ਫਰੰਟ ਤੇ ਸਿੰਪਲ ਹੈਲੋਜਨ ਦੋ ਲਾਈਟ ਆ ਜਾਂਦੀਆਂ ਇਸ ਦੀਆਂ। ਖੁੱਲੀ ਜਾਲੀ ਦਿੱਤੀ ਹੋਈ ਹੈ, ਹਵਾਦਾਰ ਜਾਲੀ ਦਿੱਤੀ ਹੋਈ ਹੈ, ਤਾਂ ਜੋ ਟਰੈਕਟਰ ਚੱਲਦੇ ਸਮੇਂ, ਹੈਵੀ ਕੰਮ ਕਰਦੇ ਸਮੇਂ ਵੀ ਠੰਡਾ ਰਹਿ ਸਕੇ। ਫਰੰਟ ਹਿੱਸੇ ਦੀ ਗੱਲ ਕਰੀਏ ਤੇ ਆਪਾਂ ਐਡਜਸਟੇਬਲ ਆ ਜਾਂਦਾ ਇਸ ਦਾ। ਟਾਇਰਾਂ ਦੀ ਗੱਲ ਕਰੀਏ ਤੇ ਸੱਤ ਪੰਜਾਹ ਦੇ ਇਸ ਦੇ ਟਾਇਰ ਆਉਂਦੇ ਆ।
ਹੁਣ ਆਪਾਂ ਅੱਗੇ ਇਸ ਦੇ ਇੰਜਨ ਤੇ ਹੋ ਜਾਈਏ। ਇੰਜਨ ਦੀ ਗੱਲ ਕਰੀਏ ਤੇ ਇਸ ਦਾ ਇੰਜਨ ਐਸ ਅੱਠ ਹਜ਼ਾਰ ਸੀਰੀਜ਼ ਵਾਲਾ, ਇਸ ਦਾ ਟਰਬੋ ਚਾਰਜ ਡੀਜ਼ਲ ਇੰਜਨ ਆ ਜਾਂਦਾ। ਹਾਂਜੀ ਕਿਸਾਨ ਵੀਰੋ, ਜਿਹੜਾ ਇਹ ਟਰੈਕਟਰ ਤੁਸੀਂ ਦੇਖ ਰਹੇ ਆ, ਟਰਬੋ ਸੁਪਰ ਦੇ ਵਿੱਚ ਆ ਜਾਂਦਾ, ਯਾਨੀ ਕਿ ਟਰਬੋ ਕੰਪਨੀ ਫਿਟਡ ਹੀ ਆਉਂਦਾ ਸੀ ਇਹਦੇ ਵਿੱਚ। ਤੇ ਆਪਾਂ ਹੁਣ ਜੇ ਇਸ ਦੇ ਸਿਲੰਡਰ ਦੀ ਗੱਲ ਕਰੀਏ ਤੇ ਤਿੰਨ ਸਿਲੰਡਰ ਦੇ ਵਿੱਚ ਇਹ ਇੰਜਨ ਆਉਂਦਾ, ਜੋ ਕਿ ਤੇਈ ਸੌ ਆਰ ਪੀ ਐਮ ਤੇ ਜਾ ਕੇ ਆਪਣੀ ਬੈਸਟ ਪਰਫਾਰਮੈਂਸ ਜਨਰੇਟ ਕਰਦਾ। ਤਾਂ ਇਹ ਟਰੈਕਟਰ ਵਾਟਰ ਕੂਲਡ ਸਿਸਟਮ ਦੇ ਨਾਲ ਹੀ ਆਉਂਦਾ। ਏਅਰ ਕਲੀਨਰ ਇਸ ਦਾ dry type with dual element ਦੇ ਨਾਲ ਇਸ ਦਾ ਏਅਰ ਕਲੀਨਰ ਆਉਂਦਾ। ਹੁਣ ਆਪਾਂ ਇਸ ਦੇ ਇੰਜਨ ਦੇ ਹਾਰਸ ਪਾਵਰ ਦੀ ਗੱਲ ਕਰ ਲਈਏ ਤੇ ਹਾਰਸ ਪਾਵਰ ਇਹ ਪਚਵੰਜਾ ਐਚ ਪੀ ਦੇ ਵਿੱਚ ਟਰੈਕਟਰ ਆਉਂਦਾ। ਜੇ ਆਪਾਂ ਇੰਜਨ ਦੇ ਐਚ ਪੀ ਦੀ ਗੱਲ ਕਰ ਹੀ ਲਈਏ ਤਾਂ ਤੁਹਾਨੂੰ ਮੈਂ ਨਾਲ ਹੀ ਇਸ ਦੀ ਪੀ ਟੀ ਓ ਐਚ ਪੀ ਵੀ ਦੱਸਦਾ। ਸੰਤਾਲੀ ਐਚ ਪੀ ਦੇ ਵਿੱਚ ਇਸ ਦੀ ਪੀ ਟੀ ਓ, ਪੰਜ ਸੌ ਚਾਲੀ ਚੱਕਰਾਂ ਵਾਲੀ ਇਸ ਦੀ ਪੀ ਟੀ ਓ ਆਉਂਦੀ ਆ। ਇਸ ਇੰਜਨ ਦੀ ਆਪਾਂ ਗੱਲ ਕਰੀਏ ਤੇ ਉਨੱਤੀ ਸੌ ਇਕੱਤੀ ਸੀਸੀ ਦਾ ਇਸ ਦਾ ਇੰਜਨ ਆ। ਹੁਣ ਆਪਾਂ ਇੰਜਨ ਤੋਂ ਥੋੜਾ ਅੱਗੇ ਇਸ ਦੇ ਟਰਾਂਸਮਿਸ਼ਨ ਵੱਲ ਹੋ ਜਾਈਏ ਤਾਂ ਇਹ ਜਿਹੜਾ ਇਹ ਟਰੈਕਟਰ ਆਉਂਦਾ, ਇਹ ਤੁਹਾਨੂੰ ਪਾਰਸ਼ਲ ਸਾਈਕਰੋਮੈਸ਼ ਇਸ ਦਾ ਟਰਾਂਸਮਿਸ਼ਨ ਮਿਲ ਜੂਗਾ ਤੇ ਬਾਰਾਂ ਪਲੱਸ ਤਿੰਨ ਜੂਜੀ ਗੇਅਰ ਦੇ ਵਿੱਚ ਆਉਂਦਾ। ਜਿਹੜਾ ਨਿਊ ਹੋਲੈਂਡ ਦਾ ਪਚਵੰਜਾ ਸੌ ਟਰਬੋ ਸੁਪਰ, ਇਹ ਟਰੈਕਟਰ ਤੁਹਾਨੂੰ ਟੂ ਸਪੀਡ ਦੇ ਵਿੱਚ ਵੀ ਮਿਲ ਜਾਂਦਾ ਤੇ ਥ੍ਰੀ ਸਪੀਡ ਦੇ ਵਿੱਚ ਵੀ ਮਿਲ ਜਾਂਦਾ। ਜਿਹੜਾ ਥ੍ਰੀ ਸਪੀਡ ਵਾਲਾ ਮਾਡਲ ਆ, ਇਹਦੇ ਵਿੱਚ ਵੀ ਤੁਹਾਨੂੰ ਦੋ ਤਰ੍ਹਾਂ ਦੇ ਮਿਲ ਜਾਂਦੇ ਆ, ਇੱਕ ਜੂਜੀ ਗੇਅਰ ਦੇ ਨਾਲ, ਇੱਕ ਕਰੀਪਰ ਗੇਅਰ ਦੇ ਨਾਲ। ਜਿਹੜਾ ਇਹ ਵਾਲਾ ਮਾਡਲ ਆ, ਇਹ ਜੂਜੀ ਗੇਅਰ ਵਾਲਾ ਮਾਡਲ ਆ। ਆਪਾਂ ਜੇ ਟਰਾਂਸਮਿਸ਼ਨ ਦੀ ਗੱਲ ਕਰ ਹੀ ਰਹੇ ਆ ਤੇ ਤੁਹਾਨੂੰ ਮੈਂ ਇਸ ਦੇ ਨਾਲ ਸਪੀਡ ਵੀ ਦੱਸਦਾ। ਇਸ ਦੀ ਅੱਗੇ ਦੀ ਭੱਜਣ ਨੂੰ ਸਪੀਡ ਲਗਭਗ ਬੱਤੀ ਕਿਲੋਮੀਟਰ ਪ੍ਰਤੀ ਘੰਟੇ ਦੀ ਆ ਤੇ ਰਿਵਰਸ ਸਪੀਡ ਇਸ ਦੀ ਪਿੱਛੇ ਨੂੰ ਜਾਣ ਦੀ ਸਪੀਡ ਲਗਭਗ ਇਸ ਦੀ ਪੰਦਰਾਂ ਕਿਲੋਮੀਟਰ ਪ੍ਰਤੀ ਘੰਟੇ ਦੀ ਆ। ਤੁਹਾਨੂੰ ਮੈਂ ਚੈੱਕ ਕਰਵਾ ਦਾਂ ਇੱਕ ਵਾਰ ਇਸ ਦਾ ਪਾਇਦਾਨ ਵਗੈਰਾ ਦੀ ਕੰਡੀਸ਼ਨ ਦੇਖੋ। ਤੁਹਾਨੂੰ ਉੱਪਰ ਬਹਿ ਕੇ ਮੈਂ ਇਸ ਦੇ ਤੁਹਾਨੂੰ ਵਿਊ ਵੀ ਪੂਰਾ ਕੰਪਲੀਟ ਚੈੱਕ ਕਰਵਾ ਦਿੰਦਾ ਵੀ ਉੱਪਰ ਬਹਿ ਕੇ ਕਿਵੇਂ ਦਾ ਫੀਲ ਹੁੰਦਾ। ਇੱਕ ਕੰਪੈਕਟ ਸਾਈਜ਼ ਲੱਗਦਾ, ਪਰ ਟਰੈਕਟਰ ਬਹੁਤ ਹੀ ਵਧੀਆ ਤੇ ਹੈਵੀ ਕੰਮਾਂ ਵਾਸਤੇ ਟਰੈਕਟਰ ਵਰਤਿਆ ਜਾਂਦਾ। ਇਹ ਆਪਾਂ ਹੁਣ ਟਰੈਕਟਰ ਦੀ ਡਰਾਈਵਰ ਸੀਟ ਤੇ ਬੈਠੇ ਆ। ਸਭ ਤੋਂ ਪਹਿਲਾਂ ਜੇ ਆਪਾਂ ਇੱਧਰ ਗੱਲ ਕਰੀਏ ਤੇ ਇਹ ਆਪਣਾ ਲੋ, ਮੀਡੀਅਮ, ਹਾਈ ਵਾਲਾ ਇਸ ਦਾ ਗੇਅਰ ਆ ਗਿਆ, ਗੇਅਰ ਲੀਵਰ ਆ ਗਿਆ ਤੇ ਉਸ ਦੇ ਨਾਲ ਹੀ ਆਪਾਂ ਗੱਲ ਕਰੀਏ ਤੇ ਇੰਡੀਪੈਂਡੈਂਟ ਪੀਟੀਓ ਵਾਲਾ ਇਸ ਦਾ ਕਲੱਚ ਆ ਗਿਆ। ਹਾਂਜੀ ਦੋਸਤੋ, ਮਤਲਬ ਇਹ ਡਬਲ ਕਲੱਚ ਦੇ ਨਾਲ ਇੰਡੀਪੈਂਡੈਂਟ ਪੀਟੀਓ ਦੇ ਵਿੱਚ ਇਸ ਟਰੈਕਟਰ ਆਉਂਦਾ ਪਚਵੰਜਾ ਸੌ। ਤੇ ਹੁਣ ਆਪਾਂ ਜੇ ਦੂਜੀ ਸਾਈਡ ਤੇ ਹੋ ਜਾਈਏ ਤੇ ਆਪਣੇ ਸਪੀਡਾਂ ਵਾਲਾ ਗੇਅਰ ਬਾਕਸ ਆ ਗਿਆ, ਇੱਕ, ਦੋ, ਤਿੰਨ, ਚਾਰ ਤੇ ਰਿਵਰਸ ਇੱਧਰ ਆ ਗਿਆ ਆ। ਆਪਣਾ ਨਾਲ ਲਿਫਟ ਲੀਵਰ ਹੋ ਜਾਂਦੇ ਆ, ਡੈਪਥ ਕੰਟਰੋਲ ਵਗੈਰਾ ਇੱਧਰ ਆ ਜਾਂਦੇ ਆ। ਨਾਲ ਹੀ ਇਹ ਆਪਣਾ ਲਿਫਟੋਮੈਟਿਕ ਵਾਲਾ ਆ ਗਿਆ। ਤੇ ਜੇ ਆਪਾਂ ਇਸ ਦੇ ਗੱਲ ਕਰੀਏ ਇਸ ਲੀਵਰ ਦੀ ਤਾਂ ਇਹ ਵਾਲਾ ਲੀਵਰ ਇਸ ਦਾ ਡਬਲ ਡਿਸਟ੍ਰੀਬਿਊਟਰ ਵਾਲਾ ਇਸ ਦਾ ਲੀਵਰ ਆ। ਇਹ ਟਰੈਕਟਰ ਡਬਲ ਡਿਸਟ੍ਰੀਬਿਊਟਰ ਦੇ ਨਾਲ ਆਉਂਦਾ। ਮੀਟਰ ਵਗੈਰਾ ਦਾ ਤੁਸੀਂ ਦੇਖੋ ਤੇ ਤੁਹਾਨੂੰ ਮੈਂ ਸਟਾਰਟ ਕਰਕੇ ਅੱਗੇ ਮੈਂ ਚਲਾ ਕੇ ਲਿਆਇਆ, ਤੁਹਾਨੂੰ ਮੈਂ ਉਹ ਵਿੱਚ ਕਲਿੱਪ ਨਾਲ ਲਾ ਦਿੰਦਾ, ਤੁਸੀਂ ਚੈੱਕ ਕਰ ਸਕਦੇ ਆ। ਇਹਦਾ ਚੱਲਦਾ ਵਗੈਰਾ ਚੱਲਦਾ ਬਹੁਤ ਵਧੀਆ। ਜਿਵੇਂ ਤੁਸੀਂ ਤੁਹਾਨੂੰ ਪਤਾ ਹੀ ਆ ਵੀ ਨਿਊ ਹੋਲੈਂਡ ਦੇ ਮਗਰਲੇ ਹਿੱਸੇ ਦੀ ਜਿਵੇਂ ਥੋੜੀ ਆਵਾਜ਼ ਹੁੰਦੀ ਆ, ਮਤਲਬ ਇਸ ਟਰੈਕਟਰ ਦੀ ਉਵੇਂ ਦੀ ਕੋਈ ਆਵਾਜ਼ ਨਹੀਂ ਹੈਗੀ। ਜਿੰਨੀ ਕੁ ਮਤਲਬ ਨਵੇਂ ਦੀ ਆਵਾਜ਼ ਏਜੰਸੀ ਚੋਂ ਨਿਕਲਦੇ ਦੀ ਆ, ਓਨੀ ਕੀ ਆ, ਮਤਲਬ ਨੋਰਮਲ। ਨਹੀਂ ਤਾਂ ਕਈ ਨਿਊ ਹੋਲੈਂਡ ਤੁਸੀਂ ਦੇਖੋਗੇ ਵੀ ਮਗਰਲੇ ਹਿੱਸੇ ਦੀ ਬਹੁਤ ਜ਼ਿਆਦਾ ਆਵਾਜ਼ ਰਹਿੰਦੀ ਆ।
ਤੀਜਾ ਗੇਅਰ ਪਾ ਦਿੱਤਾ ਜੀ ਆਪਾਂ। ਚੱਲਣ ਚਲਾਉਣ ਚ ਬਿਲਕੁਲ ਓਕੇ ਆ। ਦੂਜੇ ਟਰੈਕਟਰਾਂ ਤਰ੍ਹਾਂ ਮਗਰਲੇ ਹਿੱਸੇ ਦੀ ਇਹਦੀ ਕੋਈ ਬਹੁਤ ਜ਼ਿਆਦਾ ਆਵਾਜ਼ ਵੀ ਨਹੀਂ, ਜਿਵੇਂ ਹੋਲੈਂਡ ਕਰਦਾ ਹੁੰਦਾ। ਬੈਕ ਗੇਅਰ ਪਾ ਦਿੱਤਾ ਜੀ। ਅੱਗੇ ਨੂੰ ਪਿੱਛੇ ਨੂੰ ਦੋਨੇ ਤਰ੍ਹਾਂ ਤੁਹਾਨੂੰ ਭਜਾ ਕੇ ਦਿਖਾ ਦਿੱਤਾ। ਕਿਸੇ ਤਰ੍ਹਾਂ ਮਗਰਲੇ ਹਿੱਸੇ 'ਚੋਂ ਜਿਵੇਂ ਹੋਲੈਂਡ 'ਚ ਆਵਾਜ਼ ਆਉਂਦੀ ਡੈਕਸ਼ਨਾਂ ਦੀ, ਇਹਦੀ ਕੋਈ ਜ਼ਿਆਦਾ ਆਵਾਜ਼ ਨਹੀਂ ਹੈਗੀ। ਮਤਲਬ ਨਾ ਮਾਤਰ, ਜਿਵੇਂ ਨਵੇਂ ਦੀ ਨਵਾਂ ਚਲਾ ਲਿਆ ਤੇ ਇਹ ਚਲਾ ਲਿਆ, ਉਵੇਂ ਦੀ ਆਵਾਜ਼ ਆ ਬਿਲਕੁਲ ਹੀ। ਕਿਸੇ ਤਰ੍ਹਾਂ ਦਾ ਇਹ ਨਹੀਂਗਾ ਵੀ ਕੋਈ ਇਹਦੀ ਕੋਈ ਜ਼ਿਆਦਾ ਆਵਾਜ਼ ਆ ਜਾਂ ਕੁਝ ਹੋਰ। ਕੰਡੀਸ਼ਨ ਤਾਂ ਤੁਸੀਂ ਦੇਖ ਹੀ ਲਈ, ਉੱਪਰ ਬਹਿ ਕੇ ਤੁਹਾਨੂੰ ਮੈਂ ਸਾਰਾ ਇਸ ਦਾ ਡਰਾਈਵਰ ਸੀਟ ਤੋਂ ਇਸ ਦਾ ਵਿਊ ਚੈੱਕ ਕਰਵਾਤਾ। ਕੰਫਰਟੇਬਲ ਟਰੈਕਟਰ, ਸਟੀਅਰਿੰਗ ਦੀ ਹਾਈਟ ਵੀ ਵਧੀਆ ਟਰੈਕਟਰ ਦੀ। ਤੁਸੀਂ ਮਤਲਬ ਵਧੀਆ ਕੰਫਰਟੇਬਲ ਹੋ ਕੇ ਬੈਠ ਸਕਦੇ ਆ ਤੇ ਵਧੀਆ ਖੁੱਲਾ ਡੁੱਲਾ ਤੁਸੀਂ ਰਹਿ ਸਕਦੇ ਆ। ਪਲੇਟਫਾਰਮ ਇਸ ਦਾ ਫਲੈਟ ਤਾਂ ਨਹੀਂ ਆਉਂਦਾ, ਪਰ ਇਸ ਤਰ੍ਹਾਂ ਵੀ ਇਹ ਵਧੀਆ ਖੁੱਲਾ ਡੁੱਲਾ ਵਾ। ਹੁਣ ਆਪਾਂ ਇਸ ਦੇ ਮਗਰ ਚਲੀਏ ਆਪਾਂ ਇਸ ਦੀ ਪੀਟੀਓ ਵਾਲੀ ਸਾਈਡ ਤੇ। ਪੀਟੀਓ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸ ਹੀ ਦਿੱਤੀ ਹੈ ਵੀ ਸੰਤਾਲੀ ਐਚਪੀ ਦੇ ਵਿੱਚ ਇਸ ਦੀ ਪੀਟੀਓ ਪਾਵਰ ਆ ਤੇ ਪੰਜ ਸੌ ਚਾਲੀ ਚੱਕਰਾਂ ਵਾਲੀ ਇਸ ਦੀ ਪੀਟੀਓ ਆ। ਲਿੰਕਾਂ ਵਗੈਰਾ ਤੁਸੀਂ ਦੇਖ ਸਕਦੇ ਆ ਵੀ ਪੂਰੀਆਂ ਹੈਵੀ ਡਿਊਟੀ ਇਸ ਦੀਆਂ ਲਿੰਕਾਂ ਵਾ। ਤਿੰਨ ਲਿੰਕੇਜ ਪੁਆਇੰਟ ਆ ਜਾਂਦੇ ਇਸ ਦੇ। ਹੁੱਕ ਵਗੈਰਾ ਤੁਸੀਂ ਚੈੱਕ ਕਰ ਸਕਦੇ ਆ। ਹੁੱਕ ਤੋਂ ਆਈਡੀਆ ਹੁੰਦਾ ਵੀ ਲੈਸ ਡਰੀਵਨ ਟਰੈਕਟਰ ਆ, ਘੱਟ ਚੱਲਿਆ ਹੋਇਆ ਟਰੈਕਟਰ ਆ, ਡਬਲ ਡਿਸਟ੍ਰੀਬਿਊਟਰ ਦੇ ਨਾਲ। ਤੇ ਬੈਕ ਸਾਈਡ ਤੋਂ ਤੁਸੀਂ ਮਗਰਾੜਾਂ ਵਗੈਰਾ ਦੀ ਵੀ ਕੰਡੀਸ਼ਨ ਚੈੱਕ ਕਰ ਸਕਦੇ ਆ। ਹੁਣ ਜੇ ਆਪਾਂ ਇਸ ਦੇ ਬ੍ਰੇਕਾਂ ਦੀ ਵੀ ਗੱਲ ਕਰ ਲਈਏ ਤੇ ਜਿਹੜੀਆਂ ਇਹ ਟਰੈਕਟਰ ਆਇਲ ਇਮਰਸਡ ਬ੍ਰੇਕ ਦੇ ਨਾਲ ਆਉਂਦਾ, ਤੇਲ 'ਚ ਡੁੱਬੀਆਂ ਹੋਈਆਂ ਬ੍ਰੇਕਾਂ ਆਉਂਦੀਆਂ ਇਸ ਟਰੈਕਟਰ ਦੀਆਂ।
ਆਪਣੇ ਟਾਈਮ ਦਾ ਮਤਲਬ ਫੁੱਲੀ ਲੋਡਡ ਫੀਚਰ ਟਰੈਕਟਰ ਆ, ਪਾਵਰ ਸਟੀਅਰਿੰਗ ਦੇ ਨਾਲ ਹੈ। ਹੁਣ ਜੇ ਆਪਾਂ ਇਸ ਦੀ ਲਿਫਟ ਕਪੈਸਿਟੀ ਦੀ ਵੀ ਗੱਲ ਕਰ ਲਈਏ ਤੇ ਦੋ ਹਜ਼ਾਰ ਕੇਜੀ ਚ ਇਸ ਦੀ ਲਿਫਟ ਕਪੈਸਿਟੀ ਆਉਂਦੀ ਹੈ, ਯਾਨੀ ਕਿ ਵੀਹ ਕੁਇੰਟਲ ਇਸ ਦੀ ਲਿਫਟ ਕਪੈਸਿਟੀ ਆ। ਟਰੈਕਟਰ ਦੀ ਆਪਾਂ ਲੰਬਾਈ ਚੌੜਾਈ ਦੀ ਵੀ ਗੱਲ ਕਰ ਹੀ ਲਈਏ ਹੁਣ। ਇਹ ਜੇ ਆਪਾਂ ਟਰੈਕਟਰ ਦੀ ਗੱਲ ਕਰਦੇ ਹਾਂ ਤਾਂ ਇਸ ਦਾ weight ਲਗਭਗ ਇੱਕੀ ਕੁਇੰਟਲ ਇਸ ਟਰੈਕਟਰ ਦਾ weight ਆ। ਵੀਲ ਬੇਸ ਦੀ ਗੱਲ ਕਰੀਏ, ਜਾਣੀ ਕਿ ਅਗਲੇ ਚੱਕੇ ਤੋਂ ਲੈ ਕੇ ਮਗਰਲੇ ਚੱਕੇ ਤੱਕ ਦੀ ਦੂਰੀ, ਉਹ ਹੈਗੀ ਹੈ ਜੀ ਇਸ ਦੀ ਦੋ ਹਜ਼ਾਰ ਪੰਜਾਹ ਐਮ ਐਮ। ਸਾਰੀ ਲੈਂਥ ਦੀ ਗੱਲ ਕਰੀਏ ਟਰੈਕਟਰ ਦੀ ਲੰਬਾਈ ਦੀ, ਪੈਂਤੀ ਸੌ ਐਮ ਐਮ ਟਰੈਕਟਰ ਦੀ ਲੰਬਾਈ ਆ। ਟਰੈਕਟਰ ਦੀ ਚੌੜਾਈ ਦੀ ਗੱਲ ਕਰੀਏ ਤਾਂ ਉੱਨੀ ਸੌ ਪੱਚੀ ਐਮ ਐਮ ਟਰੈਕਟਰ ਦੀ ਚੌੜਾਈ ਆ। ਗਰਾਊਂਡ ਕਲੀਅਰੈਂਸ ਦੀ ਗੱਲ ਕਰ ਲਈਏ ਤੇ ਚਾਰ ਸੌ ਚਾਲੀ ਐਮ ਐਮ ਟਰੈਕਟਰ ਦੀ ਗਰਾਊਂਡ ਕਲੀਅਰੈਂਸ ਆ। ਜੇ ਆਪਾਂ ਇਸ ਦੇ ਟਰਨਿੰਗ ਰੇਡੀਅਸ, ਜਾਣੀ ਕਿ ਕਿੰਨੀ ਜਗ੍ਹਾ 'ਚੋਂ ਇਹ ਟਰੈਕਟਰ ਮੁੜ ਜਾਂਦਾ, ਇਕੱਤੀ ਸੌ ਪੰਜਾਹ ਐਮ ਐਮ ਇਸ ਦਾ ਟਰਨਿੰਗ ਰੇਡੀਅਸ ਆ। ਹੁਣ ਆਪਾਂ ਇਸ ਦੇ ਟਾਇਰਾਂ ਦੀ ਗੱਲ ਕਰ ਲਈਏ ਤੇ ਇਹ ਟਰੈਕਟਰ ਅਗਲੇ ਟਾਇਰ ਸੱਤ ਪੰਜਾਹ ਸੋਲਾਂ ਦੇ ਨਾਲ ਆਉਂਦਾ, ਤਾਂ ਮਗਰਲੇ ਟਾਇਰ ਇਸ ਦੇ ਸੋਲਾਂ ਨੂੰ ਅਠਾਈ ਦੇ ਆਉਂਦੇ ਆ। ਇਹ ਸੀ ਹੋਲੈਂਡ ਦੇ ਸਾਰੀਆਂ ਸਪੈਸੀਫਿਕੇਸ਼ਨ। ਹੁਣ ਖਾਸ ਆਪਾਂ ਇਸ ਟਰੈਕਟਰ ਦੀ ਗੱਲ ਕਰ ਲਈਏ, ਜਿਹੜਾ ਟਰੈਕਟਰ ਤੁਸੀਂ ਫਰੇਮ 'ਚ ਦੇਖ ਰਹੇ ਹੋ, ਇਹ ਮਾਡਲ ਇਹ ਹੈਗਾ ਜੀ ਦੋ ਹਜ਼ਾਰ ਚੌਦਾਂ। ਅਗਲੇ ਟਾਇਰ ਤੇ ਮਗਰਲੇ ਟਾਇਰ, ਚਾਰੋਂ ਟਾਇਰ ਲਗਭਗ ਇਸ ਦੇ ਪੰਜਾਹ ਪਰਸੈਂਟ ਕੰਡੀਸ਼ਨ ਦੇ ਨਾਲ ਆ। ਟਰੈਕਟਰ ਚੱਲਣ ਚਲਾਉਣ 'ਚ ਬਿਲਕੁਲ ਏ ਵਨ ਕੰਡੀਸ਼ਨ ਦਾ, ਤੁਸੀਂ ਚਲਾ ਕੇ ਵਾਹ ਕੇ ਆਪਣੇ ਕੋਲ ਆ ਕੇ ਚੈੱਕ ਕਰ ਸਕਦੇ ਆ। ਤੇ ਮਾਡਲ ਜਿਵੇਂ ਮੈਂ ਤੁਹਾਨੂੰ ਦੱਸ ਹੀ ਦਿੱਤਾ, ਮਾਡਲ ਇਹ ਹੈਗਾ ਦੋ ਹਜ਼ਾਰ ਚੌਦਾਂ, ਨੰਬਰ ਇਸ ਦਾ ਹੈਗਾ ਜੀ ਆਂਧਰਾ ਪ੍ਰਦੇਸ਼ ਦਾ। ਕਾਪੀ ਕਾਗਜ਼ ਤੁਹਾਨੂੰ ਸਭ ਮਿਲ ਜਾਣਗੇ ਇਸ ਦੇ। ਤੇ ਹੁਣ ਆਪਾਂ ਇਸ ਦੇ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਰੇਟ ਇਸ ਦਾ ਆਪਾਂ ਬਹੁਤ ਹੀ ਵਾਜਬ ਜਿਹਾ ਰੱਖਿਆ। ਰੇਟ ਇਸ ਦਾ ਰੱਖਿਆ ਆਪਾਂ ਤਿੰਨ ਲੱਖ ਤੀਹ ਹਜ਼ਾਰ ਰੁਪਇਆ। ਇਸ ਕੰਡੀਸ਼ਨ ਦੇ ਵਿੱਚ ਤਿੰਨ ਲੱਖ ਤੀਹ ਹਜ਼ਾਰ ਰੁਪਏ 'ਚ ਟਰੈਕਟਰ ਤੁਹਾਨੂੰ ਬਹੁਤ ਹੀ ਘੱਟ ਮਿਲੂਗਾ, ਅਵਲ ਤਾਂ ਕਿਤੇ ਮਿਲੂਗਾ ਹੀ ਨਹੀਂ। ਆਉਣਾ ਪਊਗਾ ਤੁਹਾਨੂੰ ਕਿਸਾਨ ਟਰੈਕਟਰ ਤੇ। ਨੰਬਰ ਆ ਉਹ ਡਿਸਕ੍ਰਿਪਸ਼ਨ 'ਚ ਵੀ ਦਿੱਤਾ ਹੋਇਆ ਤੇ ਤੁਸੀਂ ਵੈਸੇ ਵੀ ਸਕਰੀਨ ਤੇ ਵੀ ਨੰਬਰ ਚੱਲ ਰਿਹਾ, ਤੁਸੀਂ ਦੇਖ ਸਕਦੇ ਆ। ਤੁਸੀਂ ਸਾਡੇ ਕੋਲ ਆ ਕੇ ਟਰੈਕਟਰ ਨੂੰ ਚਲਾ ਕੇ ਵਾਹ ਕੇ ਜਿਵੇਂ ਮਰਜ਼ੀ ਚੈੱਕ ਕਰ ਸਕਦੇ ਆ, ਕੰਡੀਸ਼ਨ ਚੈੱਕ ਕਰਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਆ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅਗਲੀ ਵਾਰ ਇੱਕ ਨਵਾਂ ਟਰੈਕਟਰ ਤੁਹਾਡੇ ਲਈ ਹੋਰ ਲੈ ਕੇ ਆਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।